ਹਾਂਜੀ ਦੋਸਤੋ, ਅਸੀਂ Gurdev Indoor stadium ਪਿੰਡ ਸੰਤਨਗਰ ਦੇ ਵਿੱਚ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਪਹਿਲਾਂ ਵੀ ਕਈ ਵਾਰੀ ਵੀਡੀਓ ਦੇਖੀ ਕਿ ਇਸ ਸਟੇਡੀਅਮ ਦੇ ਬਾਰੇ ਬਾਹਲਾ ਕੁਝ ਸਾਨੂੰ ਦੱਸਣ ਦੀ ਲੋੜ ਨਹੀਂ, ਅਸੀਂ ਕਈ ਵਾਰੀ ਦੱਸ ਚੁੱਕੇ ਇੱਥੇ ਕਿ ਜਦੋਂ ਆ ਆਲੇ ਦੁਆਲੇ ਜਾਂ ਦੂਰ ਦੁਰਾਡੇ ਤੇ ਵੀ ਕੋਈ ਵੀ ਸੱਜਣ ਕੋਈ ਛੋਟਾ ਮੋਟਾ ਪ੍ਰੋਗਰਾਮ ਵੀ ਕਰਨਾ, ਕੁਛ ਵੀ, ਇਹ ਹਰਪਿੰਦਰ ਭਾਜੀ ਨੇ ਸਟੇਡੀਅਮ ਬਣਾ ਰੱਖਿਆ ਕਿ ਖੇਲ ਦੇ ਨਾਲ ਵੀ ਲੋਕ ਜੁੜਦੇ ਆ। ਜਿਵੇਂ ਇੱਥੇ ਸਵੀਮਿੰਗ ਪੂਲ ਬਣਾਇਆ, ਪਿੱਛੇ ਹੋਰ ਗਰਾਊਂਡ ਨਵਾਂ ਵੀ ਤਿਆਰ ਹੋ ਰਿਹਾ, ਜਿਵੇਂ ਕਿ ਤੁਹਾਨੂੰ ਅਸੀਂ ਦਿਖਾਵਾਂਗੇ। ਕਿ ਭਾਜੀ ਦੀ ਸੋਚ ਤੁਹਾਨੂੰ ਸਾਰਿਆਂ ਨੂੰ ਪਤਾ, ਪਹਿਲਾਂ ਵੀ ਕਈ ਵੀਡੀਓ ਸਾਡੀਆਂ ਵੇਖ ਸ- ਚੁੱਕੇ ਹੋ। ਇੱਥੇ ਪਿੰਡ ਧਨੂਰ ਦੇ ਲੰਬੜਦਾਰ ਕੁਲਵੀਰ ਸਿੰਘ ਜੀ ਇੱਥੇ ਪਹੁੰਚੇ ਨੇ। ਉਹਨਾਂ ਨੇ ਆਪਣਾ ਖੁਦ ਦਾ ਜਨਮ ਦਿਨ ਹੈ, ਜੋ ਕਿ ਇੱਥੇ badminton ਗੇਮ ਦੇ ਨਾਲ ਜੁੜੇ ਵੀ ਹੋਏ ਤੇ ਹੋਰ ਵੀ ਬੱਚਿਆਂ ਨੂੰ ਬਹੁਤ ਨੂੰ ਉਹ ਜੋੜ ਰਹੇ ਆ ਤੇ ਉਹਨਾਂ ਦੀ ਤਿਆਰੀ ਵੀ ਕਰਵਾ ਰਹੇ। ਆਜੋ ਵੀਰ ਜੀ ਅੱਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹ ਇਸ ਖੇਲ ਭਾਵਨਾ ਨੂੰ ਕਿਵੇਂ ਦੇਖਦੇ ਆ। ਸਭ ਤੋਂ ਪਹਿਲਾਂ ਤੁਹਾਡਾ ਸਾਡਾ Kgtv Haryana ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਜੀ, ਜਿਵੇਂ ਤੁਸੀਂ ਅੱਜ ਇੱਥੇ ਸਟੇਡੀਅਮ ਦੇ ਵਿੱਚ ਜਨਮ ਦਿਨ ਮਨਾ ਰਹੇ ਹੋ, ਮਤਲਬ ਕਿਸ ਭਾਵਨਾ ਨੂੰ ਲੈ ਕੇ ਇੱਥੇ ਜਨਮ ਦਿਨ ਮਨਾ ਰਹੇ ਹੋ, ਜਦੋਂ ਕਿ ਲੋਕ ਕਹਿੰਦੇ ਕਿ ਅਸੀਂ ਰਿਸ਼ਤੇਦਾਰ ਇਕੱਠੇ ਕਰਨੇ ਆ, ਘਰ 'ਚ ਮਨਾਉਣਾ ਚਾਹੀਦਾ, ਕਿ ਤੁਸੀਂ ਇੱਥੇ ਸਟੇਡੀਅਮ 'ਚ ਮਨਾ ਰਹੇ ਹੋ?
ਸਭ ਤੋਂ ਪਹਿਲਾਂ ਮੈਂ ਸ਼੍ਰੀ ਗੁਰਦੇਵ ਚੈਰੀਟੇਬਲ ਟਰਸਟ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਮਾਨ ਸਨਮਾਨ ਦਿੱਤਾ ਜੀ। ਅਤੇ ਸਭ ਤੋਂ ਵੱਡੀ ਇਹ ਗੱਲ ਹੈ, ਸ਼ੁਰੂ ਤੋਂ ਹੀ ਸਾਡਾ ਪਿੰਡ ਜਿਹੜਾ ਧਨੂਰ ਹੈ, ਸਪੋਰਟਸ ਨਾਲ ਹੀ ਜੁੜਿਆ ਹੋਇਆ ਹੈ। ਅਤੇ ਮੇਰੇ ਪਿਤਾ ਜੀ ਵੀ ਕਬੱਡੀ ਖੇਡਦੇ ਸੀ, ਨਾਲ ਆਪਣੇ ਪ੍ਰਧਾਨ ਜੀ ਨੇ, ਇਹ ਵੀ ਕਬੱਡੀ ਦੇ ਕਾਫੀ ਅੱਛੇ ਪਲੇਅਰ ਰਹੇ ਆ। ਉਸ ਤੋਂ ਫਿਰ ਅੱਗੇ ਜਿਵੇਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਆਇਆ ਸਪੋਰਟਸ ਦਾ, ਫਿਰ ਮੈਨੂੰ ਵੀ ਸ਼ੁਰੂ ਤੋਂ ਪਹਿਲਾਂ ਕ੍ਰਿਕਟ ਦਾ ਸ਼ੌਂਕ ਸੀਗਾ। ਫਿਰ ਉਹਦੇ ਤੋਂ ਬਾਅਦ badminton ਦੀ ਲਾਈਨ ਵਿੱਚ ਅਸੀਂ ਜੁੜੇ। ਜੁੜੇ ਕਿਵੇਂ ਜੀ? ਆਪਣੇ ਅਮਰ ਸਿੰਘ ਭਾਜੀ ਨਾਲ ਸਾਡੀ ਮੁਲਾਕਾਤ ਹੋਈ ਮੱਲੇਕਾ ਪਿੰਡ ਵਿੱਚ, ਆਪਣੇ badminton ਟੂਰਨਾਮੈਂਟ ਸੀਗੀ ਅਤੇ ਉੱਥੇ ਅਸੀਂ ਮਿਲੇ। ਮੇਰਾ ਬੇਟਾ ਵੀ ਖੇਡਦਾ, ਨੈਸ਼ਨਲ ਖੇਡ ਰਿਹਾ ਅਰਮਾਨ ਸਿੰਘ। ਅਤੇ ਉੱਥੋਂ ਫਿਰ ਅਸੀਂ ਜੁੜੇ ਅਤੇ ਭਾਜੀ ਕਹਿੰਦੇ ਵੀ ਸਾਡੇ ਇੱਥੇ ਵਿਜ਼ਿਟ ਕਰੋ। ਤਕਰੀਬਨ ਪੰਜ ਸਾਲ ਪਹਿਲਾਂ ਦੀ ਇਹ ਗੱਲ ਹੈ। ਅਤੇ ਮੈਂ ਇੱਥੇ ਜਦੋਂ ਆਇਆ ਅਤੇ ਮੈਨੂੰ ਐਂ ਲੱਗਿਆ ਵੀ ਇਹ ਤਾਂ ਸਵਰਗ ਲੋਕ ਹੀ ਹੈ। ਹਾਂਜੀ, ਫਿਰ ਉੱਥੋਂ ਅਸੀਂ ਜਿਵੇਂ ਚਲਦੇ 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 ਮੇਰੇ ਤਕਰੀਬਨ ਬਾਈ ਬੱਚੇ ਮੇਰੇ ਕੋਲ ਖੇਡਦੇ ਆ badminton, ਪਿੰਡ ਦੇ ਬੱਚੇ ਹੈ ਅਤੇ ਕਾਫੀ ਗਰੀਬ ਪਰਿਵਾਰਾਂ ਤੋਂ ਵੀ ਹੈ ਅਤੇ ਇਹਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ। ਅਤੇ ਅਸੀਂ ਇੱਥੇ ਪੂਰਾ ਸ਼੍ਰੀ ਗੁਰਦੇਵ ਚੈਰੀਟੇਬਲ ਟਰਸਟ ਨਾਲ ਪੂਰੇ ਜੁੜੇ ਹੋਏ ਹਾਂ ਤਹਿ ਦਿਲੋਂ, ਅਤੇ ਵੱਧ ਤੋਂ ਵੱਧ ਇੱਥੋਂ ਅਸੀਂ ਬੱਚੇ ਕੱਢਾਂਗੇ ਸਟੇਟ ਨੈਸ਼ਨਲ ਤੱਕ। ਧੰਨਵਾਦ ਜੀ।
ਮਤਲਬ ਤੁਹਾਡਾ ਇਹ ਸੀ ਕਿ ਜਿਹੜਾ ਜਨਮ ਦਿਨ ਤੁਸੀਂ ਮਨਾਇਆ, ਇਹਨੂੰ ਕਿਤੇ ਨਾ ਕਿਤੇ ਸਪੋਰਟਸ ਨੂੰ ਅੱਗੇ ਲਿਜਾਣ ਦਾ ਵੀ ਇੱਕ ਬਹਾਨਾ ਲਾ ਲਈਏ ਜਾਂ ਕਿਵੇਂ ਕਹਿ ਲਈਏ ਕਿ ਸਪੋਰਟਸ ਦੇ ਨਾਲ ਜੁੜੇ ਰਹਿਣ ਤਾਂ ਕਿ ਬੱਚਿਆਂ ਨੂੰ ਵਧੀਆ ਸਿਹਤ ਮਿਲੇ।
ਹਾਂਜੀ ਬਿਲਕੁਲ ਜੀ, ਇਹ ਸਪੋਰਟਸ ਦੇ ਨੂੰ ਹੀ ਸਮਰਪਿਤ ਹੈ, badminton ਨੂੰ ਸਮਰਪਿਤ ਹੈ ਇਹ ਜਿਹੜਾ ਜਨਮ ਦਿਨ ਹੈ, ਅਤੇ ਹਮੇਸ਼ਾ ਇੱਦਾਂ ਹੀ ਅਸੀਂ ਇੱਥੇ ਜੋ ਵੀ ਸੈਲੀਬ੍ਰੇਟ ਕਰਦੇ ਰਹਾਂਗੇ ਜੀ।
ਹਾਂਜੀ ਭਾਜੀ, ਤੁਸੀਂ ਜੋ ਭਾਜੀ ਲੰਬੜਦਾਰ ਜੀ ਇਹਨਾਂ ਨੇ ਧਨੂਰ ਤੋਂ ਚੱਲ ਕੇ ਇੱਥੇ ਜਨਮ ਦਿਨ ਮਨਾਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਲੰਬੜਦਾਰ ਜੀ ਦੇ ਬਲੱਡ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਦੇ ਪਿਤਾ ਜੀ ਬਹੁਤ ਹੀ ਵਧੀਆ ਕਬੱਡੀ ਦੇ ਪਲੇਅਰ ਸਨ, ਇਹ ਵੀ ਆਪਣੇ ਆਪ ਨੂੰ ਸਮਰਪਿਤ ਨੇ, ਬਹੁਤ ਜਨੂੰਨ ਆ ਸਪੋਰਟਸ ਦਾ। ਇਹਨਾਂ ਨੇ ਧਨੂਰ ਪਿੰਡ ਦੇ ਵਿੱਚ ਜਿਹੜੀ ਨਵੀਂ ਪਨੀਰੀ ਹੈ, ਉਹ ਬਹੁਤ ਹੀ ਵਧੀਆ ਪੱਚੀ ਤੀਹ ਬੱਚੇ ਜਿਹੜੇ ਆ ਇਹਨਾਂ ਤਿਆਰ ਕੀਤੇ ਆ। ਉਹਨਾਂ ਦਾ ਤੁਸੀਂ ਫਿਟਨੈਸ ਲੈਵਲ ਵੇਖੋ, ਉਹਨਾਂ ਦੀ ਬਾਡੀ ਸਟ੍ਰੈਚ ਵੇਖੋ, ਉਹ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ। ਅੱਜ ਪਿੰਡਾਂ ਦੇ ਵਿੱਚ ਸਾਡੇ ਬੱਚੇ ਮੋਬਾਈਲਾਂ 'ਤੇ ਲੱਗੇ ਨੇ, ਕੋਈ ਗਰਾਊਂਡ ਵੱਲ ਨੂੰ ਧਿਆਨ ਨਹੀਂ। ਐਡਾ ਵੱਡਾ ਸਤਿਗੁਰੂ ਜੀ ਨੇ ਇੱਥੇ ਗਰਾਊਂਡ ਦਿੱਤਾ ਅਤੇ ਉਹਦੇ ਵਿੱਚ ਬੱਚੇ ਜਾ ਕੇ ਰਾਜੀ ਨਹੀਂ। ਸਾਡੇ ਪੇਰੈਂਟਸ ਦੀ ਵੀ ਬੜੀ ਕਮੀ ਹੈ ਵੀ ਬੱਚਿਆਂ ਨੂੰ ਇੱਧਰ ਨੂੰ, ਤੁਸੀਂ ਹੁਣ ਜਿਵੇਂ ਛੁੱਟੀਆਂ ਹੋਈਆਂ, ਤੁਸੀਂ ਗਰਾਊਂਡਾਂ ਦੇ ਵਿੱਚ ਬੱਚਿਆਂ ਨੂੰ ਭੇਜੋ, ਤੰਦਰੁਸਤੀ ਰਹਿਣ ਤੁਹਾਡੇ ਬੱਚੇ। ਅਸੀਂ ਜਿਉਂ-ਜਿਉਂ ਮਤਲਬ ਅਬ ਸੁੱਖ ਆ ਰਹੇ ਨੇ, ਤਿਉਂ-ਤਿਉਂ ਬੱਚਿਆਂ ਨੂੰ ਮੋਬਾਈਲਾਂ ਨਾਲ ਜੋੜ ਕੇ ਅਸੀਂ ਬੱਚਿਆਂ ਦਾ ਜੀਵਨ ਜਿਹੜਾ ਅਸੀਂ ਖਰਾਬ ਕਰ ਰਹੇ ਹਾਂ।
ਹਾਂ, ਵੀ ਨਸ਼ੇ ਤੋਂ ਵੀ ਦੂਰ ਹੁੰਦੇ ਗਰਾਊਂਡ।
ਨਸ਼ੇ ਤੋਂ ਵੀ ਦੂਰ ਹੁੰਦੇ ਆ। ਜਿਸ ਤਰ੍ਹਾਂ ਜੇ ਪਿੱਛੇ ਜੇ ਇੱਕ ਰਾਣੀਆਂ ਦੀ ਮੈਂ ਵੀਡੀਓ ਦੇਖੀ ਸੀ, ਉਹ ਚੌਂਕ ਦੇ ਵਿੱਚ ਸ਼ਰੇਆਮ ਚਿੱਟਾ ਵੇਚਦੇ ਸੀ ਅਤੇ ਉਹ ਲੋਕ ਘਰਾਂ ਤੋਂ ਬਾਹਰ ਡਾਂਗਾਂ ਲੈ ਕੇ ਆ ਗਏ ਵੀ ਸਾਡੀਆਂ ਤੇ ਪਨੀਰੀਆਂ ਤੇ ਨਸਲਾਂ ਹੀ ਖਰਾਬ ਹੋ ਚੱਲੀਆਂ। ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਬਹੁਤ ਆਖਿਆ ਵੀ ਮਤਲਬ ਸਾਡਾ ਸਾਥ ਨਹੀਂ ਦਿੰਦੇ, ਅਤੇ ਉੱਥੋਂ ਉਹਨਾਂ ਨੇ ਲਿਆ ਕੇ ਜਾ ਕੇ ਚੌਂਕ ਦੇ ਵਿੱਚ ਆਖਿਆ ਵੀ ਵੇਖੋ, ਸ਼ਰੇਆਮ ਮਤਲਬ ਸਾਡਾ ਇੱਥੇ ਚਿੱਟਾ ਵਿਕ ਰਿਹਾ, ਸਾਡੀ ਜਿਹੜੀ ਜਵਾਨੀ ਆ ਖਰਾਬ ਹੋ ਰਹੀ ਹੈ। ਉਹਦੇ ਵਾਸਤੇ ਸਾਨੂੰ ਸਪੋਰਟਸ ਨਾਲ ਜੋੜਨਾ ਚਾਹੀਦਾ ਇਹਨਾਂ ਨੂੰ, ਬੱਚਿਆਂ ਨੂੰ ਖੁਰਾਕ ਚੰਗੀ ਮਿਲੇ ਅਤੇ ਇਹ ਨਸ਼ੇ ਵੱਲ ਨੂੰ ਨਾ ਜਾਣ। ਇਹ ਸਮਾਜ ਸੁਧਾਰ ਲਈ ਇਹ ਜਿਹੜਾ ਹਰਪਿੰਦਰ ਕੂਕੇ ਨੇ ਇੱਥੇ ਸ਼੍ਰੀ ਗੁਰਦੇਵ ਚੈਰੀਟੇਬਲ ਟਰਸਟ ਬਣਾਇਆ, ਇੱਥੇ ਜਿੰਨੇ ਵੀ ਸਾਡੇ ਇਲਾਕੇ ਦੇ ਨੌਜਵਾਨ ਨੇ ਇਹਦਾ ਲਾਭ ਉਠਾ ਰਹੇ ਨੇ, ਬਹੁਤ ਤੰਦਰੁਸਤ ਰਹਿ ਰਹੇ ਨੇ ਇਹਦੇ ਵਾਸਤੇ।
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ, ਇੱਕ ਪਾਸੇ ਸਰਕਾਰਾਂ ਨੇ ਲੱਕ ਬੰਨ੍ਹਿਆ ਕਿ ਨਸ਼ਾ ਵਧਾਉਣਾ ਹੀ ਵਧਾਉਣਾ ਦੇਸ਼ ਵਿੱਚ, ਦੂਜੇ ਪਾਸੇ ਬਹੁਤ ਸਾਡੇ ਇਹ Gurdev Indoor stadium ਜਿਹੜੇ ਕਿ ਇੱਥੋਂ ਦੇ ਕਰਤੱਵ ਭਾ- ਭਾਜੀ ਹਰਪਿੰਦਰ ਸਿੰਘ ਜੀ ਕੂਕਾ, ਉਹਨਾਂ ਦੀ ਸੋਚ ਨੂੰ ਵੀ ਤੁਸੀਂ ਕਿਵੇਂ ਦੇਖਦੇ ਹੋ, ਉਹ ਵੀ ਜ਼ਰੂਰ ਦੱਸਿਓ। ਸਾਡੇ ਨਾਲ ਹੋਰ ਵੀ ਸਾਥੀ ਜੁੜੇ, ਹੰਸਰਾਜ ਜੀ ਜੁੜੇ ਨੇ, ਉਹ ਵੀ ਦੱਸਣਗੇ। ਧਨੂਰ ਤੋਂ ਜੀ?
ਹਾਂਜੀ ਹਾਂਜੀ ਹਾਂਜੀ, ਮੈਂ ਧਨੂਰ ਤੋਂ ਸ਼ੁਰੂ ਤੋਂ ਹੀ ਗੇਮਾਂ ਨਾਲ ਜੁੜਿਆ, ਕਬੱਡੀ ਦਾ ਚੰਗਾ ਪਲੇਅਰ ਰਿਹਾ ਅਤੇ ਵਾਲੀਬਾਲ ਵੀ ਖੇਡਿਆ, ਸਾਰੇ ਗੇਮ ਖੇਡੇ ਹੈ।
ਹਾਂਜੀ ਜੀ।
ਪਰ ਅੱਜ ਮੈਂ ਇੱਥੇ ਜਦੋਂ ਆਇਆ ਨਾ ਸੰਤ ਨਗਰ ਚੈਰੀਟੇਬਲ 'ਚ, ਮੈਨੂੰ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਤੁਸੀਂ ਪਹਿਲੀ ਵਾਰੀ ਆਏ ਇੱਥੇ?
ਪਹਿਲੀ ਵਾਰੀ ਮੈਂ ਆਇਆ। ਮੈਨੂੰ ਬਹੁਤ ਵਾਰੀ ਕੁਲਵੀਰ ਨੇ ਕਿਹਾ ਵੀ ਆਪਾਂ ਉੱਥੇ ਚੱਲਾਂਗੇ, ਬਸ ਕੁਦਰਤੀ ਕੋਈ ਪ੍ਰੋਗਰਾਮ ਨਹੀਂ ਬਣਿਆ। ਅੱਜ ਇਹਨਾਂ ਨੇ ਕਿਹਾ ਵੀ ਆਪਾਂ ਜ਼ਰੂਰ ਚੱਲਣਾ ਹੈ। ਮੈਂ ਆ ਕੇ ਜਦੋਂ ਇਹ ਪ੍ਰੋਗਰਾਮ ਵੇਖਿਆ ਗੁਰਦੇਵ ਚੈਰੀਟੇਬਲ ਦਾ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ। Thank you, ਧੰਨਵਾਦ।
ਚਲੋ ਧੰਨਵਾਦ ਜੀ। ਜਿਵੇਂ ਕਿ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਭਾਜੀ ਹਰਪਿੰਦਰ ਸਿੰਘ ਕੂਕਾ ਜੀ ਦੀ ਸੋਚ ਨੂੰ ਜੇ ਤੁਸੀਂ ਵੀਡੀਓ ਦੇਖ ਚੁੱਕੇ, ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਇਹ ਕਿਸੇ ਹੋਰ ਦੇ ਵੀ ਕੰਮ ਆ ਸਕੇ, ਕੋਈ ਵੀ ਇਨਸਾਨ ਕਿਸੇ ਨੂੰ ਵਧੀਆ ਲੱਗੇ ਉਹ ਜੁੜ ਸਕੇ, ਵੱਧ ਤੋਂ ਵੱਧ ਲੋਕ ਜੁੜਨ, ਕਿਉਂਕਿ ਨਸ਼ਿਆਂ ਦੇ ਕੋਹੜ ਨੂੰ ਦੂਰ ਕਰਨ ਦਾ ਉਹਨਾਂ ਨੇ ਪਹਿਲਾਂ ਵੀ ਅਸੀਂ ਇੱਕ ਵਾਰੀ ਗੱਲ ਕੀਤੀ ਜਦੋਂ ਕਿ ਉਹ ਕਹਿੰਦੇ ਕਿ ਮੈਂ ਨਸ਼ੇ ਨੂੰ ਵੱਧ ਤੋਂ ਵੱਧ ਇੱਧਰੋਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗਾ। ਭਾਜੀ, ਤੁਸੀਂ ਇਹਦੀ ਸੋਚ ਭਾਜੀ ਦੀ ਕਿਵੇਂ ਦੇਖਦੇ ਹੋ?
ਇਸ ਤਰ੍ਹਾਂ ਵੀਰ ਜੀ, ਇਹ ਜਿਹੜਾ ਮਨੋਰਥ ਹੈ ਨਾ ਸੇਠ ਜੀ ਸਾਡੇ ਭਾਈ ਦਾ ਛੋਟੇ ਦਾ, ਉਹਦਾ ਮਨੋਰਥ ਸਿਰਫ ਇਹ ਆ ਵੀ ਆਪਣੇ ਇਲਾਕੇ ਦੇ ਬੱਚਿਆਂ ਨੂੰ ਸਹੂਲਤਾਂ ਤੇ ਨਸ਼ੇ ਤੋਂ ਬਚਣ ਤੇ ਸਪੋਰਟਸ ਨਾਲ ਜੁੜਨ, ਤੇ ਉਹਨਾਂ ਦਾ ਤੇ ਉਹੀ ਭਾਵਨਾ ਉਹਨਾਂ ਦੀ, ਤੇ ਬਾਕੀ ਸਤਿਗੁਰਾਂ ਦੀ ਭਾਵਨਾ ਨੂੰ ਚਾਰ ਚੰਨ ਲਾਵੇ। ਚਲੋ ਜਿੱਦਾਂ ਜਿੱਦਾਂ ਉਹ ਚੱਲਣਗੇ ਸਮੇਂ ਅਨੁਸਾਰ ਉਹ ਲੋਕਾਂ ਦੇ ਨਾਲ ਨੇ, ਕਿਸੇ ਗੱਲੋਂ ਨਹੀਂ ਭੱਜਦੇ। ਕਿਸੇ ਪ੍ਰਕਾਰ ਦੀ ਕਿਸੇ ਨੂੰ ਵੀ ਜ਼ਰੂਰਤ ਆ ਜਿਵੇਂ ਸਪੋਰਟਸ ਦੇ ਵਿੱਚ, ਉਹਦੀ ਪੂਰੀ ਮਦਦ ਕਰਦੇ ਨੇ ਉਹ, ਤੇ ਉਹ ਆਪਣੇ ਥਾਂ ਤੇ ਪੂਰਾ ਆਪਣੇ ਥਾਂ ਤੇ।
ਹਾਂਜੀ, ਅਸੀਂ ਸੁਣਿਆ ਕਿ ਭਾਜੀ ਸਪੋਰਟਸ ਤੋਂ ਇਲਾਵਾ ਵੀ ਬਹੁਤ ਲੋਕਾਂ ਦੀ ਹੈਲਪ ਕਰਦੇ ਆ, ਜਿਵੇਂ ਕਿ ਕਿਸੇ ਨੂੰ ਜ਼ਰੂਰਤਮੰਦ ਆ, ਕਿਉਂਕਿ ਅਸੀਂ ਭਾਜੀ ਨਾਲ ਗੱਲ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਸੀ ਕਿ ਜਿਵੇਂ ਕੋਈ ਜ਼ਰੂਰਤਮੰਦ ਆ ਕੋਈ ਤੇ ਉਹਦੀ ਵੀ ਹੈਲਪ ਬਹੁਤ ਕਰਦੇ ਆ।
ਜਿਸ ਤਰ੍ਹਾਂ ਜਿਵੇਂ ਕਈ ਗਰੀਬ ਆਪਣੇ ਪਿੰਡ 'ਚ ਜਾਣ ਪਛਾਣ ਵਾਲੇ ਬੰਦੇ ਹੁੰਦੇ ਨੇ, ਵਿਚਾਰੇ ਆ ਜਾਂਦੇ ਨੇ, ਸਾਡੀ ਲੜਕੀ ਦਾ ਵਿਆਹ ਆ ਜਾਂ ਕੋਈ ਬਿਮਾਰ ਆ। ਹੁਣ ਇੱਕ ਇਸ ਤਰ੍ਹਾਂ ਹੀ ਇੱਕ ਪਿੰਡ 'ਚ ਬਿਮਾਰ ਸੀ, ਉਹ ਵਿਚਾਰਾ ਹਸਪਤਾਲ 'ਚ ਦਾਖਲ ਸੀ ਅਪੈਕਸ ਦੇ ਵਿੱਚ, ਅੱਸੀ ਹਜ਼ਾਰ ਰੁਪਈਆ ਉਹਦਾ ਲੱਗਦਾ ਸੀ। ਉਹਨਾਂ ਦੀ ਸਮਰੱਥਾ ਹੀ ਨਹੀਂ ਸੀ ਹੈਗੀ ਵੀ ਅੱਸੀ ਹਜ਼ਾਰ ਰੁਪਈਆ ਦੇ ਸਕਣ। ਉਹ ਵਿਚਾਰੀ ਉਹਦੀ ਮਿਸਿਜ ਆਈ ਘਰੇ, ਇੱਥੇ ਆਣ ਕੇ ਤਰਲੇ ਲੈਣ ਲੱਗ ਪਈ, ਤੇ ਮੈਂ ਇਹਨੂੰ ਭਿੰਦੇ ਨੂੰ, ਮੈਂ ਭਿੰਦਾ ਬਾਹਰ ਸੀ, ਇੱਥੇ ਹੈ ਨਹੀਂ, ਭਿੰਦਾ ਨਾਲ ਸੰਪਰਕ ਕੀਤਾ, ਭਿੰਦਾ ਦਾ ਭਾਜੀ ਵੇਖ ਕੇ ਆਓ ਉੱਥੇ। ਮੈਂ ਅਪੈਕਸ ਗਿਆ, ਡਾਕਟਰ ਸਾਹਿਬ ਨਾਲ ਗੱਲ ਕੀਤੀ। ਚਲੋ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਅਪੈਕਸ ਵਾਲਿਆਂ ਦਾ, ਉਹਨਾਂ ਅੱਸੀ ਹਜ਼ਾਰ ਦੀ ਥਾਂ 'ਤੇ ਚਾਲੀ ਹਜ਼ਾਰ ਰੁਪਈਆ ਲੈ ਕੇ ਤੇ ਉਹਨਾਂ ਨੇ ਉਹਦਾ ਆਪਰੇਸ਼ਨ ਕਰਕੇ ਤੇ ਉਹਨੂੰ ਤੰਦਰੁਸਤ ਕਰਕੇ ਘਰੇ ਘੱਲਿਆ, ਤੇ ਉਹ ਆਪ ਆਪਣਾ ਵਧੀਆ ਜੀਵਨ ਜੀ ਰਿਹਾ। ਇਸ ਤਰ੍ਹਾਂ ਦੀ ਹੈਲਪ ਚਲੋ।
ਹਾਂਜੀ ਹਾਂਜੀ ਭਾਜੀ ਭਾਜੀ ਨੇ ਕਈ ਵਾਰੀ ਸਾਨੂੰ ਵੀ ਕਿਹਾ ਸੀ, ਕਹਿੰਦੇ ਕਿ ਜੇ ਸਾਡੇ ਕਹਿਣ ਨਾਲ ਕਿਸੇ ਮਜ਼ਦੂਰ ਦਾ ਜਾਂ ਸਾਡੇ ਉੱਥੇ ਪਹੁੰਚਣ ਨਾਲ ਹੱਲ ਹੋ ਜੇ ਤੇ ਇਸ ਤੋਂ ਵਧੀਆ ਅਸੀਂ ਨਹੀਂ ਸਮਝਦੇ, ਸਾਡੀ ਇਹ ਸੇਵਾ ਜੇ ਪਰਮਾਤਮਾ ਕਬੂਲ ਕਰ ਲੇ। ਤੁਸੀਂ ਇਸ ਸੋਚ ਨੂੰ ਕਿਵੇਂ ਕਰਦੇ?
ਦੇਖੋ ਜੀ, ਰੁਪਿੰਦਰ ਕੂਕੇ ਦਾ ਜਿਹੜਾ ਮਨ ਹੈ ਨਾ ਜੀ, ਬਹੁਤ ਹੀ ਮਤਲਬ ਦਾਨੀ ਹੈ। ਉਹ ਹਮੇਸ਼ਾ ਸੋਚਦਾ ਮੈਂ ਕਿਸੇ ਲਈ ਕਿਵੇਂ ਮਤਲਬ ਮਦਦ, ਕਿਸ ਤਰ੍ਹਾਂ ਦੀ ਵੀ ਮਦਦ ਕਰ ਸਕਾਂ। ਉਹ ਹਮੇਸ਼ਾ ਪਹਿਲ ਦੇ ਕਦਮ ਦੇ ਉੱਤੇ ਉਹ ਅੱਗੇ ਰਹਿੰਦਾ। ਹੁਣ ਜਿਸ ਤਰ੍ਹਾਂ ਨਸ਼ੇ ਦੀ, ਚਿੱਟੇ ਦਾ ਇੰਨਾ ਸਾਡੇ ਇਲਾਕੇ ਦੇ ਵਿੱਚ ਮਤਲਬ ਚੱਲ ਰਿਹਾ, ਹੁਣ ਉਹਨਾਂ ਦਾ ਮਨ ਦੇ ਵਿੱਚ ਇਹ ਆਈ ਸੀ ਵੀ ਇੱਕ ਇੱਥੇ ਸੈਮੀਨਾਰ ਨਾਟਕ ਟਾਈਪ ਕਰਾਇਆ ਜਾਏ। ਸਮਰਾਲੇ ਤੋਂ ਟੀਮ ਹੈ ਬਹੁਤ ਹੀ ਵਧੀਆ, ਉਹ ਪਿੰਡਾਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਉਹ ਬੰਕੋਕ ਗਏ ਨੇ, ਥਾਈਲੈਂਡ, ਉਹ ਆਣ ਕੇ ਨਸ਼ੇ ਦੇ ਲਈ ਵੀ ਮਤਲਬ ਇੱਥੇ ਸੈਮੀਨਾਰ ਕਰਾਉਣਗੇ ਵੀ ਚਿੱਟਾ ਜਿਹੜਾ ਉਹ ਮਤਲਬ ਜਿਵੇਂ ਨੌਜਵਾਨ ਸਾਡੇ ਖਤਮ ਹੋ ਰਹੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਇੱਧਰ ਨੂੰ ਜੋੜਨ ਦੇ ਲਈ ਉਹਨਾਂ ਨੂੰ ਸਿੱਖਿਆ ਲਈ।
ਚਲੋ ਧੰਨਵਾਦ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਭਾਜੀ ਨੇ ਦੱਸਿਆ ਕਿ ਰੁਪਿੰਦਰ ਭਾਜੀ ਹੁਣ ਮੌਕੇ ਤੇ ਇੱਥੇ ਨਹੀਂ, ਉਹ ਬਾਹਰ ਗਏ ਹੋਏ ਆ। ਫਿਰ ਵੀ ਉਹਨਾਂ ਦੀ ਸੋਚ ਦੇਖੋ ਕਿ ਉਹਨਾਂ ਨੇ ਇੰਨੇ ਪ੍ਰਬੰਧ ਕੀਤੇ ਕਿ ਪਿੱਛੇ ਕੋਈ ਕੰਮ ਰੁਕੇ ਨਾ, ਇਸੇ ਤਰ੍ਹਾਂ ਚੱਲਦਾ ਰਹੇ, ਨੌਜਵਾਨ ਗਰਾਊਂਡ ਦੇ ਨਾਲ ਜੁੜੇ ਰਹਿਣ। ਤੁਸੀਂ ਰੁਪਿੰਦਰ ਭਾਜੀ ਦੀ ਸੋਚ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ, ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮੈਂ ਕਸ਼ਮੀਰ ਸਿੰਘ, K G T V Haryana ਦੀ ਟੀਮ ਦੇ ਨਾਲ ਮੇਰੇ ਨਾਲ ਕੈਮਰਾਮੈਨ ਰਣਜੀਤ ਸਿੰਘ ਜੀ ਰਾਣਾ। ਧੰਨਵਾਦ।